ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਸ਼੍ਰੀ ਅਖਿਲ ਚੌਧਰੀ ਜੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ operation seal 22 ਕੰਡਕਟ ਕੀਤਾ ਜਾ ਰਿਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ Police ਵੱਲੋਂ।
कि आपको सुबह कितने नाके लगे हैं, कितना मतलब रिकवरी हुई?
ਇਸ ਇਸ ਵਿੱਚ ਟੋਟਲ 15 ਨਾਕੇ ਲੱਗੇ ਨੇ ਜੀ, ਇੰਟਰਸਟੇਟ ਨਾਕੇ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੀ Police ਮਿਲ ਕੇ ਨਾਕੇ ਲਗਾ ਰਹੀ ਹੈ। ਇਹ ਸ਼੍ਰੀ ਮੁਕਤਸਰ ਸਾਹਿਬ Police ਦੇ 50 ਤੋਂ ਉੱਤੇ ਮੁਲਾਜ਼ਮ ਨਾਕੇ ਤੇ ਤੈਨਾਤ ਨੇ ਤੇ ਮਾੜੇ ਅਨਸਰਾਂ ਦੀ, ਸ਼ੱਕੀ ਵਹੀਕਲਾਂ ਦੀ ਤੇ ਸ਼ੱਕੀ ਬੰਦਿਆਂ ਦੀ ਚੈਕਿੰਗ ਹੋ ਰਹੀ ਹੈ।
ਕੋਈ ਰਿਕਵਰੀ ਵਗੈਰਾ ਹੋਈ ਹੈ ਸਰ?
ਹਲੇ operation seal ਚੱਲ ਰਿਹਾ ਹੈਗਾ। ਜੇ ਕੋਈ ਵੀ ਰਿਕਵਰੀ ਜਾਂ ਕੁਝ ਵੀ ਸਾਡੇ ਹੱਥ ਲੱਗਦਾ ਹੈ ਤਾਂ ਉਹਦੀ ਇਨਫੋਰਮੇਸ਼ਨ ਅੱਗੇ ਦਿੱਤੀ ਜਾਏ।
ਸਮੇਂ ਸਮੇਂ ਜਿਹੜੇ ਨਾਕੇ ਲਗਾ ਰਹੇ, ਕਿੰਨਾ ਕੁ Police ਨੂੰ ਇਹਦਾ ਕੋਈ ਬੈਨੀਫਿਟ ਹੋਇਆ, ਰਿਕਵਰੀ ਕਿੰਨੀ ਦੂਜੀ ਸਟੇਟਾਂ ਤੋਂ ਆਉਣ ਵਾਲੇ ਜਿਹੜੇ ਕੀ ਮਤਲਬ?
ਇਹ ਨਾਕਿਆਂ ਦਾ ਮੇਨ ਮਕਸਦ ਹੈਗਾ ਕਿ ਜਿਹੜੇ ਕੋਈ ਮਾੜੇ ਅਨਸਰ ਨੇ, ਜਿਹੜੇ ਪੰਜਾਬ ਵਿੱਚ ਜਾਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਆਉਣਾ ਚਾਹੁੰਦੇ ਨੇ, ਉਹ ਨਾ ਆਉਣ, ਉਹ ਵਾਪਸ ਮੁੜ ਜਾਣ ਅਤੇ ਵੈਸੇ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਲੱਗੇ ਕਿ ਹਾਂਜੀ, Police ਇੱਥੇ ਖੜ੍ਹੀ ਹੈ, Police ਉਹਨਾਂ ਦੀ ਸੁਰੱਖਿਆ ਲਈ ਤਾਇਨਾਤ ਹੈਗੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਣ ਤੋਂ ਅਸੀਂ ਰੋਕਣਾ।
ਚੈਕਿੰਗ ਕੀਤੀ ਜਾ ਰਹੀ ਹੈ ਕੋਈ ਵੱਲੋਂ ਇਹਨਾਂ ਕਿਸ ਤਰੀਕੇ ਕੋਈ ਵੈਪਨ ਵਗੈਰਾ ਦਾ ਜਾਂ ਕੋਈ ਡਰੱਗ ਵਗੈਰਾ ਦਾ ਜਾਂ ਕੋਈ ਹੋਰ, ਜਾਂ ਕੋਈ ਚਲਾਨ ਵਗੈਰਾ ਵੀ ਕੀਤੀ ਜਾ ਰਹੀ ਹੈ?
ਇਸ 'ਚ ਹਰ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ। ਕਿਸੇ ਵੀ ਤਰ੍ਹਾਂ ਦਾ ਮਾੜਾ ਬੰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕੀ ਬੰਦਾ ਨਹੀਂ ਆਉਣਾ ਚਾਹੀਦਾ ਤੇ ਜੇ ਕਿਸੇ ਕੋਲ ਕੁਝ ਵੀ ਇਲੀਗਲ ਸਬਸਟੈਂਸ ਹੈਗਾ, ਕੋਈ ਡਰੱਗ ਹੈ, ਕੋਈ ਵੈਪਨ ਹੈਗਾ, ਤਾਂ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਚਲਾਨ ਵੀ ਕੱਟੇ ਜਾ ਰਹੇ ਨੇ ਤਾਂ ਕਿ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਸਭ ਤੋਂ ਸਹੀ ਕੰਮ ਕੀਤਾ ਜਾ ਸਕੇ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਸ਼੍ਰੀ ਅਖਿਲ ਚੌਧਰੀ ਜੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ operation seal 22 ਕੰਡਕਟ ਕੀਤਾ ਜਾ ਰਿਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ Police ਵੱਲੋਂ।
कि आपको सुबह कितने नाके लगे हैं, कितना मतलब रिकवरी हुई?
ਇਸ ਇਸ ਵਿੱਚ ਟੋਟਲ 15 ਨਾਕੇ ਲੱਗੇ ਨੇ ਜੀ, ਇੰਟਰਸਟੇਟ ਨਾਕੇ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੀ Police ਮਿਲ ਕੇ ਨਾਕੇ ਲਗਾ ਰਹੀ ਹੈ। ਇਹ ਸ਼੍ਰੀ ਮੁਕਤਸਰ ਸਾਹਿਬ Police ਦੇ 50 ਤੋਂ ਉੱਤੇ ਮੁਲਾਜ਼ਮ ਨਾਕੇ ਤੇ ਤੈਨਾਤ ਨੇ ਤੇ ਮਾੜੇ ਅਨਸਰਾਂ ਦੀ, ਸ਼ੱਕੀ ਵਹੀਕਲਾਂ ਦੀ ਤੇ ਸ਼ੱਕੀ ਬੰਦਿਆਂ ਦੀ ਚੈਕਿੰਗ ਹੋ ਰਹੀ ਹੈ।
ਕੋਈ ਰਿਕਵਰੀ ਵਗੈਰਾ ਹੋਈ ਹੈ ਸਰ?
ਹਲੇ operation seal ਚੱਲ ਰਿਹਾ ਹੈਗਾ। ਜੇ ਕੋਈ ਵੀ ਰਿਕਵਰੀ ਜਾਂ ਕੁਝ ਵੀ ਸਾਡੇ ਹੱਥ ਲੱਗਦਾ ਹੈ ਤਾਂ ਉਹਦੀ ਇਨਫੋਰਮੇਸ਼ਨ ਅੱਗੇ ਦਿੱਤੀ ਜਾਏ।
ਸਮੇਂ ਸਮੇਂ ਜਿਹੜੇ ਨਾਕੇ ਲਗਾ ਰਹੇ, ਕਿੰਨਾ ਕੁ Police ਨੂੰ ਇਹਦਾ ਕੋਈ ਬੈਨੀਫਿਟ ਹੋਇਆ, ਰਿਕਵਰੀ ਕਿੰਨੀ ਦੂਜੀ ਸਟੇਟਾਂ ਤੋਂ ਆਉਣ ਵਾਲੇ ਜਿਹੜੇ ਕੀ ਮਤਲਬ?
ਇਹ ਨਾਕਿਆਂ ਦਾ ਮੇਨ ਮਕਸਦ ਹੈਗਾ ਕਿ ਜਿਹੜੇ ਕੋਈ ਮਾੜੇ ਅਨਸਰ ਨੇ, ਜਿਹੜੇ ਪੰਜਾਬ ਵਿੱਚ ਜਾਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਆਉਣਾ ਚਾਹੁੰਦੇ ਨੇ, ਉਹ ਨਾ ਆਉਣ, ਉਹ ਵਾਪਸ ਮੁੜ ਜਾਣ ਅਤੇ ਵੈਸੇ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਲੱਗੇ ਕਿ ਹਾਂਜੀ, Police ਇੱਥੇ ਖੜ੍ਹੀ ਹੈ, Police ਉਹਨਾਂ ਦੀ ਸੁਰੱਖਿਆ ਲਈ ਤਾਇਨਾਤ ਹੈਗੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਣ ਤੋਂ ਅਸੀਂ ਰੋਕਣਾ।
ਚੈਕਿੰਗ ਕੀਤੀ ਜਾ ਰਹੀ ਹੈ ਕੋਈ ਵੱਲੋਂ ਇਹਨਾਂ ਕਿਸ ਤਰੀਕੇ ਕੋਈ ਵੈਪਨ।
ਵਗੈਰਾ ਦਾ ਜਾਂ ਕੋਈ ਡਰੱਗ ਵਗੈਰਾ ਦਾ ਜਾਂ ਕੋਈ ਹੋਰ ਜਾਂ ਕੋਈ ਚਲਾਨ ਵਗੈਰਾ ਵੀ ਕੀਤੇ ਜਾ ਰਹੇ ਨੇ?
ਇਸ 'ਚ ਹਰ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ। ਕਿਸੇ ਵੀ ਤਰ੍ਹਾਂ ਦਾ ਮਾੜਾ ਬੰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕੀ ਬੰਦਾ ਨਹੀਂ ਆਉਣਾ ਚਾਹੀਦਾ ਤੇ ਜੇ ਕਿਸੇ ਕੋਲ ਕੁਝ ਵੀ ਇਲੀਗਲ ਸਬਸਟੈਂਸ ਹੈਗਾ, ਕੋਈ ਡਰੱਗ ਹੈ, ਕੋਈ ਵੈਪਨ ਹੈਗਾ, ਤਾਂ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਚਲਾਨ ਵੀ ਕੱਟੇ ਜਾ ਰਹੇ ਨੇ ਤਾਂ ਕਿ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਸਭ ਤੋਂ ਸਹੀ ਕੰਮ ਕੀਤਾ ਜਾ ਸਕੇ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਸ਼੍ਰੀ ਅਖਿਲ ਚੌਧਰੀ ਜੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ operation seal 22 ਕੰਡਕਟ ਕੀਤਾ ਜਾ ਰਿਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ।
कि आपको सुबह कितने नाके लगे हैं, कितना मतलब रिकवरी कोई?
ਇਸ ਇਸ ਵਿੱਚ ਟੋਟਲ 15 ਨਾਕੇ ਲੱਗੇ ਨੇ ਜੀ, ਇੰਟਰਸਟੇਟ ਨਾਕੇ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੀ ਪੁਲਿਸ ਮਿਲ ਕੇ ਨਾਕੇ ਲਗਾ ਰਹੀ ਹੈ। ਇਹ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੇ 50 ਤੋਂ ਉੱਤੇ ਮੁਲਾਜ਼ਮ ਨਾਕੇ ਤੇ ਤੈਨਾਤ ਨੇ ਤੇ ਮਾੜੇ ਅਨਸਰਾਂ ਦੀ, ਸ਼ੱਕੀ ਵਹੀਕਲਾਂ ਦੀ ਤੇ ਸ਼ੱਕੀ ਬੰਦਿਆਂ ਦੀ ਚੈਕਿੰਗ ਹੋ ਰਹੀ ਹੈ।
ਕੋਈ ਰਿਕਵਰੀ ਵਗੈਰਾ ਹੋਈ ਹੈ ਸਰ?
ਹਲੇ operation seal ਚੱਲ ਰਿਹਾ ਹੈਗਾ। ਜੇ ਕੋਈ ਵੀ ਰਿਕਵਰੀ ਜਾਂ ਕੁਝ ਵੀ ਸਾਡੇ ਹੱਥ ਲੱਗਦਾ ਹੈ ਤਾਂ ਉਹਦੀ ਇਨਫੋਰਮੇਸ਼ਨ ਅੱਗੇ ਦਿੱਤੀ ਜਾਏਗੀ।
ਸਮੇਂ ਸਮੇਂ ਜਿਹੜੇ ਨਾਕੇ ਲਗਾ ਰਹੇ, ਕਿੰਨਾ ਕੁ ਪੁਲਿਸ ਨੂੰ ਇਹਦਾ ਕੋਈ ਬੈਨੀਫਿਟ ਹੋਇਆ ਰਿਕਵਰੀ ਕਿੰਨੀ ਦੂਜੀ ਸਟੇਟਾਂ ਤੋਂ ਆਉਣ ਵਾਲੇ ਜਿਹੜੇ ਕੀ ਮਤਲਬ?
ਇਹ ਨਾਕਿਆਂ ਦਾ ਮੇਨ ਮਕਸਦ ਹੈਗਾ ਕਿ ਜਿਹੜੇ ਕੋਈ ਮਾੜੇ ਅਨਸਰ ਨੇ, ਜਿਹੜੇ ਪੰਜਾਬ ਵਿੱਚ ਜਾਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਆਉਣਾ ਚਾਹੁੰਦੇ ਨੇ, ਉਹ ਨਾ ਆਉਣ, ਉਹ ਵਾਪਸ ਮੁੜ ਜਾਣ ਅਤੇ ਵੈਸੇ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਲੱਗੇ ਕਿ ਹਾਂਜੀ, ਪੁਲਿਸ ਇੱਥੇ ਖੜ੍ਹੀ ਹੈ, ਪੁਲਿਸ ਉਹਨਾਂ ਦੀ ਸੁਰੱਖਿਆ ਲਈ ਤਾਇਨਾਤ ਹੈਗੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਣ ਤੋਂ ਅਸੀਂ ਰੋਕਣਾ।
ਚੈਕਿੰਗ ਕੀਤੀ ਜਾ ਰਹੀ ਹੈ, ਕੋਈ ਵੱਲੋਂ ਇਹਨਾਂ ਕਿਸ ਤਰੀਕੇ ਕੋਈ ਵੈਪਨ ਵਗੈਰਾ ਦਾ ਜਾਂ ਕੋਈ ਡਰੱਗ ਵਗੈਰਾ ਦਾ ਜਾਂ ਕੋਈ ਹੋਰ ਜਾਂ ਕੋਈ ਚਲਾਨ ਵਗੈਰਾ ਵੀ ਕੀਤੇ ਜਾ ਰਹੇ ਨੇ?
ਇਸ 'ਚ ਹਰ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ। ਕਿਸੇ ਵੀ ਤਰ੍ਹਾਂ ਦਾ ਮਾੜਾ ਬੰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕੀ ਬੰਦਾ ਨਹੀਂ ਆਉਣਾ ਚਾਹੀਦਾ ਤੇ ਜੇ ਕਿਸੇ ਕੋਲ ਕੁਝ ਵੀ ਇਲੀਗਲ ਸਬਸਟੈਂਸ ਹੈਗਾ, ਕੋਈ ਡਰੱਗ ਹੈ, ਕੋਈ ਵੈਪਨ ਹੈਗਾ, ਤਾਂ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਚਲਾਨ ਵੀ ਕੱਟੇ ਜਾ ਰਹੇ ਨੇ ਤਾਂ ਕਿ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਸਭ ਤੋਂ ਸਹੀ ਕੰਮ ਕੀਤਾ ਜਾ ਸਕੇ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਸ਼੍ਰੀ ਅਖਿਲ ਚੌਧਰੀ ਜੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ operation seal 22 ਕੰਡਕਟ ਕੀਤਾ ਜਾ ਰਿਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ।
कि आपको सुबह कितने नाके लगे हैं, कितना मतलब रिकवरी कोई?
ਇਸ ਇਸ ਵਿੱਚ ਟੋਟਲ 15 ਨਾਕੇ ਲੱਗੇ ਨੇ ਜੀ, ਇੰਟਰਸਟੇਟ ਨਾਕੇ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੀ ਪੁਲਿਸ ਮਿਲ ਕੇ ਨਾਕੇ ਲਗਾ ਰਹੀ ਹੈ। ਇਹ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੇ 50 ਤੋਂ ਉੱਤੇ ਮੁਲਾਜ਼ਮ ਨਾਕੇ ਤੇ ਤੈਨਾਤ ਨੇ ਤੇ ਮਾੜੇ ਅਨਸਰਾਂ ਦੀ, ਸ਼ੱਕੀ ਵਹੀਕਲਾਂ ਦੀ ਤੇ ਸ਼ੱਕੀ ਬੰਦਿਆਂ ਦੀ ਚੈਕਿੰਗ ਹੋ ਰਹੀ ਹੈ।
ਕੋਈ ਰਿਕਵਰੀ ਵਗੈਰਾ ਹੋਈ ਹੈ ਸਰ?
ਹਲੇ operation seal ਚੱਲ ਰਿਹਾ ਹੈਗਾ। ਜੇ ਕੋਈ ਵੀ ਰਿਕਵਰੀ ਜਾਂ ਕੁਝ ਵੀ ਸਾਡੇ ਹੱਥ ਲੱਗਦਾ ਹੈ ਤਾਂ ਉਹਦੀ ਇਨਫੋਰਮੇਸ਼ਨ ਅੱਗੇ ਦਿੱਤੀ ਜਾਏਗੀ।
ਸਮੇਂ ਸਮੇਂ ਜਿਹੜੇ ਨਾਕੇ ਲਗਾ ਰਹੇ, ਕਿੰਨਾ ਕੁ ਪੁਲਿਸ ਨੂੰ ਇਹਦਾ ਕੋਈ ਬੈਨੀਫਿਟ ਹੋਇਆ ਰਿਕਵਰੀ ਕਿੰਨੀ ਦੂਜੀ ਸਟੇਟਾਂ ਤੋਂ ਆਉਣ ਵਾਲੇ ਜਿਹੜੇ ਕੀ ਮਤਲਬ?
ਇਹ ਨਾਕਿਆਂ ਦਾ ਮੇਨ ਮਕਸਦ ਹੈਗਾ ਕਿ ਜਿਹੜੇ ਕੋਈ ਮਾੜੇ ਅਨਸਰ ਨੇ, ਜਿਹੜੇ ਪੰਜਾਬ ਵਿੱਚ ਜਾਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਆਉਣਾ ਚਾਹੁੰਦੇ ਨੇ, ਉਹ ਨਾ ਆਉਣ, ਉਹ ਵਾਪਸ ਮੁੜ ਜਾਣ ਅਤੇ ਵੈਸੇ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਲੱਗੇ ਕਿ ਹਾਂਜੀ, ਪੁਲਿਸ ਇੱਥੇ ਖੜ੍ਹੀ ਹੈ, ਪੁਲਿਸ ਉਹਨਾਂ ਦੀ ਸੁਰੱਖਿਆ ਲਈ ਤਾਇਨਾਤ ਹੈਗੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਣ ਤੋਂ ਅਸੀਂ ਰੋਕਣਾ।
ਚੈਕਿੰਗ ਕੀਤੀ ਜਾ ਰਹੀ ਹੈ ਕੋਈ ਵੱਲੋਂ ਜਾਂ ਕਿਸ ਤਰੀਕੇ ਕੋਈ ਵੈਪਨ ਵਗੈਰਾ ਦਾ ਜਾਂ ਕੋਈ ਡਰੱਗ ਵਗੈਰਾ ਦਾ ਜਾਂ ਕੋਈ ਹੋਰ, ਜਾਂ ਕੋਈ ਚਲਾਨ ਵਗੈਰਾ ਵੀ ਕੀਤੀ ਜਾ ਰਹੀ ਹੈ?
ਇਸ 'ਚ ਹਰ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ। ਕਿਸੇ ਵੀ ਤਰ੍ਹਾਂ ਦਾ ਮਾੜਾ ਬੰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕੀ ਬੰਦਾ ਨਹੀਂ ਆਉਣਾ ਚਾਹੀਦਾ ਤੇ ਜੇ ਕਿਸੇ ਕੋਲ ਕੁਝ ਵੀ ਇਲੀਗਲ ਸਬਸਟੈਂਸ ਹੈਗਾ, ਕੋਈ ਡਰੱਗ ਹੈ, ਕੋਈ ਵੈਪਨ ਹੈਗਾ, ਤਾਂ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਚਲਾਨ ਵੀ ਕੱਟੇ ਜਾ ਰਹੇ ਨੇ ਤਾਂ ਕਿ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਸਭ ਤੋਂ ਸਹੀ ਕੰਮ ਕੀਤਾ ਜਾ ਸਕੇ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਸ਼੍ਰੀ ਅਖਿਲ ਚੌਧਰੀ ਜੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ operation seal 22 ਕੰਡਕਟ ਕੀਤਾ ਜਾ ਰਿਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ।
कि आपको सुबह कितने नाके लगे हैं, कितना मतलब रिकवरी हुई?
ਇਸ ਇਸ ਵਿੱਚ ਟੋਟਲ 15 ਨਾਕੇ ਲੱਗੇ ਨੇ ਜੀ, ਇੰਟਰਸਟੇਟ ਨਾਕੇ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੀ ਪੁਲਿਸ ਮਿਲ ਕੇ ਨਾਕੇ ਲਗਾ ਰਹੀ ਹੈ। ਇਹ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੇ 50 ਤੋਂ ਉੱਤੇ ਮੁਲਾਜ਼ਮ ਨਾਕੇ ਤੇ ਤੈਨਾਤ ਨੇ ਤੇ ਮਾੜੇ ਅਨਸਰਾਂ ਦੀ, ਸ਼ੱਕੀ ਵਹੀਕਲਾਂ ਦੀ ਤੇ ਸ਼ੱਕੀ ਬੰਦਿਆਂ ਦੀ ਚੈਕਿੰਗ ਹੋ ਰਹੀ ਹੈ।
ਕੋਈ ਰਿਕਵਰੀ ਵਗੈਰਾ ਹੋਈ ਹੈ ਸਰ?
ਹਲੇ operation seal ਚੱਲ ਰਿਹਾ ਹੈਗਾ। ਜੇ ਕੋਈ ਵੀ ਰਿਕਵਰੀ ਹੈ, ਕੁਝ ਵੀ ਸਾਡੇ ਹੱਥ ਲੱਗਦਾ ਹੈ, ਤਾਂ ਉਹਦੀ ਇਨਫੋਰਮੇਸ਼ਨ ਅੱਗੇ ਦਿੱਤੀ ਜਾਏ।
ਸਮੇਂ ਸਮੇਂ ਜਿਹੜੇ ਨਾਕੇ ਲਗਾ ਰਹੇ, ਕਿੰਨਾ ਕੁ ਪੁਲਿਸ ਨੂੰ ਇਹਦਾ ਕੋਈ ਬੈਨੀਫਿਟ ਹੋਇਆ, ਰਿਕਵਰੀ ਕਿੰਨੀ ਦੂਜੀ ਸਟੇਟਾਂ ਤੋਂ ਆਉਣ ਵਾਲੇ ਜਿਹੜੇ ਕੀ ਮਤਲਬ?
ਇਹ ਨਾਕਿਆਂ ਦਾ ਮੇਨ ਮਕਸਦ ਹੈਗਾ ਕਿ ਜਿਹੜੇ ਕੋਈ ਮਾੜੇ ਅਨਸਰ ਨੇ, ਜਿਹੜੇ ਪੰਜਾਬ ਵਿੱਚ ਜਾਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਆਉਣਾ ਚਾਹੁੰਦੇ ਨੇ, ਉਹ ਨਾ ਆਉਣ, ਉਹ ਵਾਪਸ ਮੁੜ ਜਾਣ ਅਤੇ ਵੈਸੇ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਲੱਗੇ ਕਿ ਹਾਂਜੀ, ਪੁਲਿਸ ਇੱਥੇ ਖੜ੍ਹੀ ਹੈ, ਪੁਲਿਸ ਉਹਨਾਂ ਦੀ ਸੁਰੱਖਿਆ ਲਈ ਤਾਇਨਾਤ ਹੈਗੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਣ ਤੋਂ ਅਸੀਂ ਰੋਕਣਾ।
ਚੈਕਿੰਗ ਕੀਤੀ ਜਾ ਰਹੀ ਹੈ ਕੋਈ ਵੱਲੋਂ ਜਾਂ ਕਿਸ ਤਰੀਕੇ ਕੋਈ ਵੈਪਨ ਵਗੈਰਾ ਦਾ ਜਾਂ ਕੋਈ ਡਰੱਗ ਵਗੈਰਾ ਦਾ ਜਾਂ ਕੋਈ ਹੋਰ, ਜਾਂ ਕੋਈ ਚਲਾਨ ਵਗੈਰਾ ਵੀ ਕੀਤੀ ਜਾ ਰਹੀ ਹੈ?
ਇਸ 'ਚ ਹਰ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ। ਕਿਸੇ ਵੀ ਤਰ੍ਹਾਂ ਦਾ ਮਾੜਾ ਬੰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕੀ ਬੰਦਾ ਨਹੀਂ ਆਉਣਾ ਚਾਹੀਦਾ ਤੇ ਜੇ ਕਿਸੇ ਕੋਲ ਕੁਝ ਵੀ ਇਲੀਗਲ ਸਬਸਟੈਂਸ ਹੈਗਾ, ਕੋਈ ਡਰੱਗ ਹੈ, ਕੋਈ ਵੈਪਨ ਹੈਗਾ, ਤਾਂ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਚਲਾਨ ਵੀ ਕੱਟੇ ਜਾ ਰਹੇ ਨੇ ਤਾਂ ਕਿ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਸਭ ਤੋਂ ਸਹੀ ਕੰਮ ਕੀਤਾ ਜਾ ਸਕੇ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਸ਼੍ਰੀ ਅਖਿਲ ਚੌਧਰੀ ਜੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ operation seal 22 ਕੰਡਕਟ ਕੀਤਾ ਜਾ ਰਿਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ।
कि आपको सुबह कितने नाके लगे हैं, कितना मतलब रिकवरी हुई?
ਇਸ ਇਸ ਵਿੱਚ ਟੋਟਲ 15 ਨਾਕੇ ਲੱਗੇ ਨੇ ਜੀ, ਇੰਟਰਸਟੇਟ ਨਾਕੇ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੀ ਪੁਲਿਸ ਮਿਲ ਕੇ ਨਾਕੇ ਲਗਾ ਰਹੀ ਹੈ। ਇਹ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੇ 50 ਤੋਂ ਉੱਤੇ ਮੁਲਾਜ਼ਮ ਨਾਕੇ ਤੇ ਤੈਨਾਤ ਨੇ ਤੇ ਮਾੜੇ ਅਨਸਰਾਂ ਦੀ, ਸ਼ੱਕੀ ਵਹੀਕਲਾਂ ਦੀ ਤੇ ਸ਼ੱਕੀ ਬੰਦਿਆਂ ਦੀ ਚੈਕਿੰਗ ਹੋ ਰਹੀ ਹੈ।
ਕੋਈ ਰਿਕਵਰੀ ਵਗੈਰਾ ਹੋਈ ਹੈ ਸਰ?
ਹਲੇ operation seal ਚੱਲ ਰਿਹਾ ਹੈਗਾ। ਜੇ ਕੋਈ ਵੀ ਰਿਕਵਰੀ ਹੈ, ਕੁਝ ਵੀ ਸਾਡੇ ਹੱਥ ਲੱਗਦਾ ਹੈ, ਤਾਂ ਉਹਦੀ ਇਨਫੋਰਮੇਸ਼ਨ ਅੱਗੇ ਦਿੱਤੀ ਜਾਏ।
ਸਮੇਂ ਸਮੇਂ ਜਿਹੜੇ ਨਾਕੇ ਲਗਾ ਰਹੇ, ਕਿੰਨਾ ਕੁ ਪੁਲਿਸ ਨੂੰ ਇਹਦਾ ਕੋਈ ਬੈਨੀਫਿਟ ਹੋਇਆ, ਰਿਕਵਰੀ ਕਿੰਨੀ ਦੂਜੀ ਸਟੇਟਾਂ ਤੋਂ ਆਉਣ ਵਾਲੇ ਜਿਹੜੇ ਕੀ ਮਤਲਬ?
ਇਹ ਨਾਕਿਆਂ ਦਾ ਮੇਨ ਮਕਸਦ ਹੈਗਾ ਕਿ ਜਿਹੜੇ ਕੋਈ ਮਾੜੇ ਅਨਸਰ ਨੇ, ਜਿਹੜੇ ਪੰਜਾਬ ਵਿੱਚ ਜਾਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਆਉਣਾ ਚਾਹੁੰਦੇ ਨੇ, ਉਹ ਨਾ ਆਉਣ, ਉਹ ਵਾਪਸ ਮੁੜ ਜਾਣ ਅਤੇ ਵੈਸੇ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਲੱਗੇ ਕਿ ਹਾਂਜੀ, ਪੁਲਿਸ ਇੱਥੇ ਖੜ੍ਹੀ ਹੈ, ਪੁਲਿਸ ਉਹਨਾਂ ਦੀ ਸੁਰੱਖਿਆ ਲਈ ਤਾਇਨਾਤ ਹੈਗੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਣ ਤੋਂ ਅਸੀਂ ਰੋਕਣਾ।
ਚੈਕਿੰਗ ਕੀਤੀ ਜਾ ਰਹੀ ਹੈ Police ਵੱਲੋਂ ਇਹਨਾਂ ਕਿਸ ਤਰੀਕੇ ਕੋਈ ਵੈਪਨ ਵਗੈਰਾ ਦਾ ਜਾਂ ਕੋਈ ਡਰੱਗ ਵਗੈਰਾ ਦਾ ਜਾਂ ਕੋਈ ਹੋਰ ਜਾਂ ਕੋਈ ਚਲਾਨ ਵਗੈਰਾ ਵੀ ਕੀਤੀ ਜਾ ਰਹੀ ਹੈ?
ਇਸ 'ਚ ਹਰ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ। ਕਿਸੇ ਵੀ ਤਰ੍ਹਾਂ ਦਾ ਮਾੜਾ ਬੰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕੀ ਬੰਦਾ ਨਹੀਂ ਆਉਣਾ ਚਾਹੀਦਾ ਤੇ ਜੇ ਕਿਸੇ ਕੋਲ ਕੁਝ ਵੀ ਇਲੀਗਲ ਸਬਸਟੈਂਸ ਹੈਗਾ, ਕੋਈ ਡਰੱਗ ਹੈ, ਕੋਈ ਵੈਪਨ ਹੈਗਾ, ਤਾਂ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਚਲਾਨ ਵੀ ਕੱਟੇ ਜਾ ਰਹੇ ਨੇ ਤਾਂ ਕਿ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਸਭ ਤੋਂ ਸਹੀ ਕੰਮ ਕੀਤਾ ਜਾ ਸਕੇ।